ਇਮਾਨਦਾਰੀ ਦੀ ਹੱਟੀ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਮੇਲਾ ਜਾਗਦੇ ਜੁਗਨੂਆਂ ਦਾ, ਜਿੱਥੇ ਕਿ ਇੱਕ ਸਟਾਲ ਲੱਗੀ ਹੈ ਖਾਣ ਪੀਣ ਦੀ, ਉਹਦੇ ਵਿੱਚ ਸਮਾਨ ਰੱਖਿਆ ਗਿਆ ਹੈ, ਜਿੱਥੇ ਕਿ ਇੱਕ ਰੇਟ ਲਿਸਟ ਵੀ ਲਾਈ ਗਈ ਹੈ। ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਸਟਾਲ ਤੇ ਵੱਖ-ਵੱਖ ਤਰ੍ਹਾਂ ਦਾ ਸਮਾਨ ਪਿਆ ਹੈ। ਦੁਕਾਨਦਾਰ ਨੇ ਗੱਲੇ ਦੇ ਕੋਲੇ ਲਿਖ ਕੇ ਲਾਇਆ ਹੈ, ਜੋ ਵਸਤੂ ਤੁਸੀਂ ਲੈ ਕੇ ਲੈ ਰਹੇ ਹੋ ਉਸ ਦੀ ਬਣਦੀ ਰਕਮ ਗੱਲੇ ਵਿੱਚ ਪਾਓ ਜੀ ਜਾਂ ਸਕੈਨ ਕਰੋ ਜੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ,
ਇਹਦਾ ਪਤਾ ਕਰਨਾ ਕੋਈ ਬਹੁਤ ਔਖੀ ਗੱਲ ਨਹੀਂ ਹੈਗੀ ਕਿ ਕਾਲਜਾਂ ਦੀਆਂ
ਰੇਟ ਲਿਸਟ ਲੱਗੀ ਹੋਈ ਹੈ,
ਜਿਵੇਂ ਸ਼ਹਿਰ ਕਾਲਜ ਉਹ ਇੱਕ ਨਹੀਂ ਹੈ,
ਸਮਾਨ ਪਿਆ ਹੈ,
ਉਹ ਸ਼ਹਿਰ ਨਾਮ ਦੇ।
ਦੁਕਾਨਦਾਰ ਦੀਆਂ ਕੁਰਸੀਆਂ ਹੈ- ਪਈਆਂ ਨੇ।